ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਫਰੈਂਡ ਤੁਹਾਡਾ ਆਪਣੇ ਚੈਨਲ ਤੇ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਨਿੰਬੂ ਦੇ ਅਚਾਰ ਦੀ ਰੈਸਪੀ, ਜੋ ਤੁਹਾਨੂੰ ਦਿਖਾਉਂਦੇ ਹਾਂ। ਅੱਜ ਨਿੰਬੂ ਦਾ ਅਚਾਰ, ਜਿਹਦੀ ਤੁਹਾਡੇ ਨਾਲ ਕਰਾਂਗੇ ਅਸੀਂ ਰੈਸਪੀ ਸ਼ੇਅਰ। ਤੇ ਆ ਦੇਖ ਲਓ, ਤੁਹਾਨੂੰ ਦਿਖਾਉਂਦੇ ਹਾਂ। ਸਮੈਲ ਬਹੁਤ ਸੋਹਣੀ ਆ ਰਹੀ ਹੈ ਤੇ ਇੰਨਾ ਪਾਚਨ ਵਿੱਚ ਸਵਾਦ ਤੇ ਰੋਟੀ ਦਾ ਸਵਾਦ ਵੀ ਦੂਣਾ ਤਿਗਣਾ ਕਰਦੇ, ਪਰੌਂਠਿਆਂ ਨਾਲ ਤੇ ਲਾਜਵਾਬ ਹੀ ਬਣ ਜਾਂਦਾ ਹੈ, ਜਿਹਦੀ ਤੁਹਾਡੇ ਨਾਲ ਕਰਾਂਗੇ ਅਸੀਂ ਰੈਸਪੀ ਸ਼ੇਅਰ। ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨਾ, ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਚਲੋ ਠੀਕ ਹੈ ਫਰੈਂਡ, ਸ਼ੁਰੂ ਕਰਦੇ ਹਾਂ ਅਸੀਂ ਤੁਹਾਡੇ ਨਾਲ ਖੱਟੇ ਮਿੱਠੇ ਨਿੰਬੂ ਦੇ ਅਚਾਰ ਦੀ ਰੈਸਪੀ। ਲੱਗੇ ਅਸੀਂ ਅੱਜ ਨਿੰਬੂ ਦਾ ਅਚਾਰ, ਜਿਹਦੇ ਲਈ ਲਏ ਅਸੀਂ ਪਤਲੇ ਪਤਲੇ ਨਿੰਬੂ, ਕਾਗਜ਼ੀ ਛਿਲਕੇ ਵਾਲੇ ਨਿੰਬੂ ਲੈਣੇ। ਤੇ ਇਹ ਤੁਹਾਨੂੰ ਦੱਸਾਂਗੇ ਅਸੀਂ ਕਿਸ ਤਰ੍ਹਾਂ ਅਚਾਰ ਪਾਉਣਾ ਹੈ। ਖੱਟਾ ਮਿੱਠਾ ਨਿੰਬੂ ਦਾ ਅਚਾਰ ਬਣਾਵਾਂਗੇ, ਬਿਨਾਂ ਤੇਲ ਤੋਂ ਤੇ ਬਿਨਾਂ ਜ਼ਿਆਦਾ ਮਸਾਲਿਆਂ ਤੋਂ ਵਧੀਆ ਅਚਾਰ ਬਣਾਵਾਂਗੇ। ਤੇ ਜਿਹਦੀ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ ਕੱਟ ਕੇ, ਤੇ ਤੁਹਾਨੂੰ ਫਿਰ ਅਸੀਂ ਮਿਲਦੇ ਹਾਂ। ਭਾਵੇਂ ਇਹਨੂੰ ਜਿਸ ਤਰ੍ਹਾਂ ਅਸੀਂ ਟਿੰਡੇ ਭਰਦੇ ਉਸ ਤਰ੍ਹਾਂ ਕੱਟ ਲਓ, ਚਾਰ ਕੱਟ ਲਾ ਕੇ, ਤੇ ਭਾਵੇਂ ਜਿਸ ਤਰ੍ਹਾਂ ਛੋਟੇ ਛੋਟੇ ਟੁਕੜੀਆਂ ਨਾਲ ਤੁਸੀਂ ਖਾਣਾ ਚਾਹੁੰਦੇ ਜੇ, ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਦੱਸ ਮੰਮੀ ਸਾਡੇ ਕੱਟਣ ਡਏ ਨੇ। ਜਿਹੜਾ ਇਹਦੇ 'ਚ ਪਾਉਣਾ ਮਸਾਲਾ, ਅੱਧਾ ਕਿਲੋ ਖੰਡ, ਖੰਡ ਦਾ ਅੱਧਾ ਹਿੱਸਾ ਨਮਕ, ਸਵਾਦ ਅਨੁਸਾਰ ਕਾਲਾ ਨਮਕ, ਕਾਲੀਆਂ ਮਿਰਚਾਂ, ਜੀਰਾ, ਮੋਟੀ ਇਲਾਚੀ ਕਾਲੀ, ਲੌਂਗ, ਮਗਾ। ਇਹਨਾਂ ਤਿੰਨਾਂ ਨੂੰ ਨਾ ਇੰਨੀਆਂ ਕੁ ਪਾਉਣੀਆਂ, ਜ਼ਿਆਦੀਆਂ ਨੇ। ਇਹਨਾਂ ਨੂੰ ਅਸੀਂ ਪੀਹ ਲੈਂਦੇ ਹਾਂ। ਇੱਕ ਨਾਲ ਪਾਉਣੀ ਜਵੈਣ, ਉਹ ਵੀ ਰੱਖਦੇ ਨਾਲ। ਆਹ ਮਸਾਲਾ ਆਪਾਂ ਪੀਹ ਕੇ ਤੁਹਾਨੂੰ ਫਿਰ ਦੱਸਦੇ ਹਾਂ। ਆਹ ਅਸੀਂ ਮਗਾ, ਮੋਟੀ ਇਲਾਚੀ ਤੇ ਨਾਲ ਲੌਂਗ, ਇਹਨੂੰ ਵੀ ਪੀਹ ਲਏ ਨੇ, ਨਾਲ ਜਵੈਣ, ਜੀਰਾ, ਕਾਲੀਆਂ ਮਿਰਚਾਂ, ਖੰਡ, ਖੰਡ ਦਾ ਅੱਧਾ ਹਿੱਸਾ ਨਮਕ, ਨਮਕ ਦਾ ਅੱਧਾ ਹਿੱਸਾ ਕਾਲਾ ਨਮਕ। ਤੇ ਹੁਣ ਅਸੀਂ ਇਹ ਪਾ ਦਾਂਗੇ ਅਚਾਰ 'ਚ। ਇਹ ਹੁਣ ਅਸੀਂ ਸਮਾਨ ਸਾਰਾ ਐਡ ਕਰ ਦਾਂਗੇ ਅਚਾਰ ਵਾਲੇ ਡੱਬੇ 'ਚ।
ਲੈ ਪੁੱਤ, ਪਾਵਾਂ?
ਹਾਂ, ਪਾ ਦਿਓ, ਪਾ ਦਿਓ। ਲਓ ਆਹ ਮਸਾਲਾ, ਜਵੈਣ ਬੜੀ ਇੰਨੀ ਕੁ?
ਹਾਂ, ਵਾਧੂ।
ਵਾਧੂ ਹੈ ਨਾ, ਜ਼ਿਆਦਾ ਫਿਰ ਨਹੀਂ ਚੰਗੀ ਲੱਗਦੀ।
ਲੌਂਗ ਵੀ ਵਾਧੂ।
ਵਾਧੂ ਵਾਧੂ ਜਿੰਨਾ ਕੁ।
ਰਲਾ ਲਗੇ ਸਾਰਾ ਕੁਝ।
ਹਾਂ ਹਾਂ, ਰਲਾ ਲਓ। ਤੇ ਨਮਕ ਦੇਖ ਲਿਓ, ਵਾਧੂ। ਖੰਡ ਦਾ ਅੱਧਾ ਹਿੱਸਾ ਨਮਕ, ਉਸ ਤੋਂ ਥੋੜਾ ਆਪ ਥੋੜਾ।
ਨਮਕ ਰੱਖ ਲਗੇ ਪੁੱਤ।
ਆਹ ਜ਼ਿਆਦਾ ਹੈ, ਆਹੋ, ਥੋੜਾ ਜਿਹਾ ਰੱਖ ਲਿਓ। ਖੱਟਾ ਮਿੱਠਾ ਨਿੰਬੂ ਦਾ ਅਚਾਰ ਬਣ ਜਾਣਾ ਹੈ। ਖੰਡ ਪਾ ਦੋ, ਪਾ ਦੋ, ਪਾ ਦੋ।
ਪਾ ਹੀ ਦਵਾਂ।
ਹਾਂ, ਖੱਟਾ ਬੜਾ ਹੁੰਦਾ, ਹਾਂ।
ਮੈਂ ਰਾਤ ਨਾ ਵੇਂਹਦੀ ਰਹੀ।
ਨਮਕ।
ਢੱਕਣ ਲਿਆਣ ਕੇ ਨਾ।
ਹਾਂ।
ਇੰਨਾ ਪੁੱਤ ਰੱਖ।
ਥੋੜਾ ਹੋਰ ਪਾ ਦੋ, ਪਾ ਦੋ। ਨਹੀਂ ਨਹੀਂ, ਮੈਨੂੰ ਪਤਾ ਹੈ।
ਨਾ।
ਹਾਂ, ਨਮਕ ਵੀ ਥੋੜਾ ਪਾਇਓ।
ਫੇਰ ਪਾ ਲਾਂਗੇ, ਲੂਣ ਦੀ ਕਿਹੜੀ।
ਇਹ ਕਾਲੇ ਲੂਣ ਦਾ ਇਹ ਹੁੰਦਾ, ਰੰਗ ਸੋਹਣਾ ਹੋ ਜਾਂਦਾ ਬਸ।
ਹਾਂ, ਮੈਂ ਇਹਦਾ ਢੱਕਣ ਫੜਾਂ।
ਇਹਨੂੰ ਰਲਾ ਦਈਏ। 3 ਮਹੀਨਿਆਂ ਨੂੰ ਅਚਾਰ ਬਣਨਾ ਜੇ। ਤੇ 3 ਮਹੀਨਿਆਂ ਨੂੰ। ਆ ਦੇਖਿਓ, ਜੇ ਤੁਹਾਡੇ ਕੋਲ 10 ਕਿਲੋ ਨਿੰਬੂ ਆ, 5 ਕਿਲੋ ਖੰਡ ਲੈ ਲਿਓ ਤੇ 2.5 ਕਿਲੋ ਨਮਕ ਲੈ ਲਿਓ। ਜੇ 5 ਕਿਲੋ ਨਿੰਬੂ ਆ ਤੇ ਖੰਡ ਲੈ ਲਿਓ ਤੁਸੀਂ 2.5 ਕਿਲੋ ਤਾਂ 1.5 ਕਿਲੋ ਨਮਕ ਲੈ ਲਿਓ। ਇਹ ਆਪਣਾ ਮੈਥਡ ਹੈ। ਤੇ ਨਮਕ ਖਾ ਨਮਕ ਬਸ ਆਹ ਨਮਕ ਰਹਿਣ ਦੇਣੇ ਆ, ਵਾਧੂ ਜ਼ਿਆਦਾ ਨਾ ਹੋ ਜਾਵੇ ਕਿਉਂਕਿ ਨਿੰਬੂ। ਇਹਨੂੰ ਹੁਣ ਅਸੀਂ
ਲੈ ਪੁੱਤ, ਹੁਣ ਮੈਂ ਹਲਾਵਾਂ ਇਹਨੂੰ।
ਹਿਲਾ ਦਾਂਗੇ। ਤੇ ਪਾਣੀ ਨਹੀਂ ਬਿਲਕੁਲ ਹੋਣਾ ਚਾਹੀਦਾ, ਨਾ ਤੁਹਾਡੇ ਨਿੰਬੂਆਂ 'ਚ, ਨਾ ਤੁਹਾਡੇ ਡੱਬੇ 'ਚ, ਨਾ ਤੁਹਾਡੇ ਹੱਥਾਂ 'ਚ। ਫੇਰ ਇਹ ਅਚਾਰ ਐਨ ਵਧੀਆ ਮਿੱਠਾ ਅਚਾਰ ਨਿੰਬੂ ਦਾ ਬਣ ਕੇ ਬਿਨਾਂ ਤੇਲ ਤੋਂ ਤਿਆਰ ਹੋ ਜਾਂਦਾ ਹੈ। ਕੋਈ ਜ਼ਿਆਦਾ ਖਰਚਾ ਨਹੀਂ ਹੈ ਇਹ ਤੇ, ਬੜਾ ਸਵਾਦ ਲੱਗਦਾ ਹੈ।
ਪਰੌਂਠੀਆਂ ਬੜੀਆਂ ਸਵਾਦ ਲੱਗਦੀਆਂ।
ਆਹੋ, ਹਿਲਾ ਦੇਣੇ।
ਚੰਗੀ ਤਰ੍ਹਾਂ।
ਹੁਣ ਖੰਡ ਨੀਚੇ ਕੋਈ ਨਹੀਂ ਹੋ ਜਾਣਾ ਠੀਕ।
ਹੈਂ? ਹਾਂ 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 ਹਾਂ।
ਕਰੀ ਜਾਂਦੇ ਆ।
ਬਿੱਲੂ ਦਾ ਧਿਆਨ ਆ ਘਰ।
ਆ ਦੇਖਿਓ, ਹਾਂ ਰਲ ਗਿਆ। ਆ ਦੇਖੋ, ਐਨ ਟਿੰਡਿਆਂ ਵਾਂਗੂ ਭਰ ਜਾਂਦੇ ਆਪਣੇ ਆਪ ਹੀ ਇਹ।
ਇਹ ਲੱਗਦਾ
ਇਹਨੇ ਐਨ ਖੰਡ ਮਿਕਸ ਹੋ ਕੇ ਬਹਿ ਜਾਣੀ ਹੈ ਤੇ ਇਹਦਾ ਜ਼ਿਆਦਾ ਪੱਕਣਾ, ਇਹਨੇ 3 ਮਹੀਨਿਆਂ ਨੂੰ ਪੂਰਾ ਤਿਆਰ ਹੁੰਦਾ ਹੈ। ਇਹ ਤਾਂ ਕਹਿੰਦੇ ਡੱਬਾ ਖੋਲੋ ਹੀ ਨਾ, ਜਿੰਨਾ ਤੁਸੀਂ ਡੱਬਾ ਨਾ ਖੋਲੋ ਓਨਾ ਰੰਗ ਇਹਦਾ ਜ਼ਿਆਦਾ ਵਧਾ।
ਨਾ ਖੋਲਿਆ ਹੀ ਨਾ।
ਇਹ 'ਚ ਦੇਗੀ ਮਿਰਚ ਵੀ ਤੁਸੀਂ ਪਾ ਸਕਦੇ ਜੇ, ਅਸੀਂ ਨਹੀਂ ਪਾਈ।
ਕਿਤੇ ਅੰਚ ਦੇ ਆਪਾਂ ਕਹਿ।
ਹਾਂ, ਆਪਾਂ ਕਾਲੀ ਪਾਤੀ। ਚਲੋ ਠੀਕ ਹੈ ਫਰੈਂਡ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye. ਆਹ ਸੀ ਜਿਹੜਾ ਅਚਾਰ ਪਾਇਆ ਸੀ, ਮੈਂ ਅੱਜ ਤੁਹਾਨੂੰ ਦਿਖਾ ਦਾਂ। ਆਹ ਦੇਖਿਓ, ਇਹਨੇ ਰੱਸਾ ਛੱਡਤਾ, ਇਹਨੇ ਨਾ ਬਿਲਕੁਲ ਠੀਕ ਹੋ ਜਾਣਾ। ਹੁਣ ਇਹਨੂੰ ਅਸੀਂ ਬੰਦ ਕਰ ਰਿਹਾ ਰਹਿਣ ਦੇਣਾ, ਇਹਨੂੰ ਖੋਲੀਦਾ ਨਹੀਂ ਹੁੰਦਾ। ਅੱਜ ਮੈਂ ਚਲੋ ਦੂਜਾ ਦਿਨ ਹੈ, ਤੁਹਾਨੂੰ ਦਿਖਾਉਣ ਲਈ ਖੋਲਿਆ ਹੈ ਤੇ ਬੰਦ ਹੀ ਰਹਿਣ ਦੇਈਦਾ ਹੁੰਦਾ ਤੇ ਬਹੁਤ ਵਧੀਆ ਅਚਾਰ ਬਣਦਾ ਹੈ। ਚਲੋ ਠੀਕ ਹੈ ਫਰੈਂਡ, ਇੱਥੇ ਅਸੀਂ ਵੀਡੀਓ ਦਾ ਕਰਦੇ ਆ ਐਂਡ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਇਸ ਤਰ੍ਹਾਂ ਹੀ ਤੁਹਾਨੂੰ ਮਿਲਦੇ ਰਵਾਂਗੇ ਹੋਰ ਨਵੀਂ ਵੀਡੀਓ ਨਾਲ। Bye bye friend, bye bye.